ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜਿਸ ਜੁਗਤ ਬਾਰੇ ਗੱਲ ਕਰਾਂਗੇ, ਇਸ ਦੇ ਨਾਲ ਘਰ ਪੈਸਿਆਂ ਨਾਲ ਭਰ ਜਾਵੇਗਾ। ਜੇਕਰ ਤੁਹਾਡੇ ਘਰ ਪੈਸਾ ਨਹੀਂ ਟਿਕਦਾ ਤੇ ਇਹ ਇੱਕ ਗੁੜ ਦੀ ਜੁਗਤ ਜ਼ਰੂਰ ਕਰੋ। ਆਓ ਜਾਣਦੇ ਹਾਂ ਇਹ ਜੁਗਤ ਨੂੰ ਕਿਵੇਂ ਵਰਤਣਾ ਹੈ, ਪੈਸਾ ਪ੍ਰਾਪਤ ਕਰਨ ਦੇ ਲਈ ਕਿਹੜੇ ਤਰੀਕੇ ਇਸ ਜੁਗਤ ਦੇ ਨਾਲ ਕਰਨੇ ਹਨ। ਇਹਨਾਂ ਦੇ ਵਿੱਚੋਂ ਗੁੜ ਦੀ ਜੁਗਤ ਸਭ ਤੋਂ ਆਸਾਨ ਹੈ। ਇਹ ਜੋ ਗੁੜ ਹੈ, ਇਸ ਦੇ ਨਾਲ ਜੀਵਨ ਦੀਆਂ ਕਈ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹਨ। ਇਸ ਦੇ ਨਾਲ ਹੀ ਪੈਸੇ ਨਾਲ ਜੁੜੀਆਂ ਪਰੇਸ਼ਾਨੀਆਂ ਵੀ ਦੂਰ ਹੋ ਜਾਂਦੀਆਂ ਨੇ। ਗੁੜ ਬਾਰੇ ਇਹ ਵੀ ਕਿਹਾ ਗਿਆ ਕਿ ਇਹ ਇੰਨਾ ਕਾਰਗਰ ਹੈ ਕਿ ਜੇਕਰ ਤੁਸੀਂ ਇਸ ਦੀ ਸਹੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਜੇਬ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ। ਸੰਗਤ ਜੀ, ਇਸ ਦੇ ਨਾਲ ਨਾਲ ਤੁਹਾਡੇ ਕੋਲ ਇੰਨੇ ਪੈਸੇ ਹੋਣਗੇ, ਕਿਸੇ ਚੀਜ਼ ਦੇ ਵਿੱਚ ਕਮੀ ਨਹੀਂ ਆਵੇਗੀ। ਸਭ ਤੋਂ ਪਹਿਲੀ ਗੱਲ ਕਰਦੇ ਹਾਂ ਕਿ ਪੈਸੇ ਦੀ ਕਮੀ ਤੋਂ ਛੁਟਕਾਰਾ ਪਾਉਣ ਦੇ ਲਈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਹਿਲੀ ਗੱਲ ਕਿ ਪੈਸੇ ਦੀ ਕਮੀ ਤੋਂ ਛੁਟਕਾਰਾ ਪਾਉਣ ਦੇ ਲਈ, ਪੈਸੇ ਦੀ ਕਮੀ ਤੋਂ ਛੁਟਕਾਰਾ ਪਾ ਕੇ ਅਮੀਰ ਬਣਨਾ ਹੈ ਤਾਂ ਗੁੜ ਦਾ ਸੇਵਨ ਕਹਿੰਦੇ ਸਵੇਰੇ ਉੱਠਦਿਆਂ ਸਾਰ ਜ਼ਰੂਰ ਕਰੋ। ਅਗਲੀ ਗੱਲ ਕਹਿੰਦੇ ਨੇ ਕਿ ਸਵੇਰੇ ਉੱਠਣ ਸਾਰ ਇਸ਼ਨਾਨ ਕਰਨ ਤੋਂ ਬਾਅਦ ਜਿੰਨੀ ਤੁਹਾਡੀ ਸ਼ਰਧਾ ਹੋਵੇ ਓਨੇ ਸਿੱਕੇ ਜਾਂ ਪੈਸੇ ਲੈ ਲਓ ਤੇ ਇੱਕ ਗੁੜ ਦੀ ਟਲੀ ਲੈ ਲਓ। ਜਦੋਂ ਪਾਠ ਕਰਨਾ, ਉਸ ਉਪਰੰਤ ਜੋ ਵੀ ਤੁਹਾਨੂੰ ਕੋਈ ਬਾਹਰ ਐਸਾ ਦਿਖੇ ਜ਼ਰੂਰਤਮੰਦ ਤਾਂ ਉਹਨੂੰ ਦੇ ਦੇਵੋ। ਐਵੇਂ ਕਰਨ ਨਾਲ ਪੈਸੇ ਦੀ ਕਦੇ ਵੀ ਕਮੀ ਨਹੀਂ ਆਵੇਗੀ। ਜੋ ਲੋਕ ਕਰਜ਼ੇ ਤੋਂ ਪਰੇਸ਼ਾਨ ਨੇ, ਜੇਕਰ ਤੁਸੀਂ ਕਰਜ਼ੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਜ਼ਿਆਦਾ ਵਾਦ ਵਿਵਾਦ ਦੇ ਵਿੱਚ ਫਸੇ ਹੋ, ਤਾਂ ਕਹਿੰਦੇ ਕਿਸੇ ਵੀ ਦਿਨ ਗੁੜ ਦੀ ਬਣੀ ਚੀਜ਼ ਜਾਂ ਗੁੜ ਹੀ ਤੁਸੀਂ ਲੰਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਦੇ ਕੇ ਆਓ। ਅਜਿਹਾ ਕਰਨ ਨਾਲ ਸਮੱਸਿਆਵਾਂ ਖਤਮ ਹੁੰਦੀਆਂ ਨੇ ਤੇ ਨਾਲ ਦੀ ਨਾਲ ਆਰਥਿਕ ਤਰੱਕੀ ਵੀ ਹੁੰਦੀ ਹੈ ਤੇ ਇਸ ਦੇ ਨਾਲ ਨਾਲ ਰਿਸ਼ਤਿਆਂ ਦੇ ਵਿੱਚ ਮਜ਼ਬੂਤੀ ਆਉਂਦੀ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਲੜਾਈ ਝਗੜੇ ਰਹਿੰਦੇ ਹਨ, ਪਤੀ ਪਤਨੀ ਦੀ ਆਪਸ ਵਿੱਚ ਬਣਦੀ ਨਹੀਂ ਹੈ, ਦੋਵੇਂ ਜਣੇ ਹੱਥ ਲਗਾ ਕੇ ਉਸ ਤੋਂ ਬਾਅਦ ਗੁੜ ਦਾ ਦਾਨ ਜ਼ਰੂਰ ਕਰੋ। ਫਿਰ ਕਹਿੰਦੇ ਕਿ ਨੌਕਰੀ ਪ੍ਰਾਪਤ ਕਰਨ ਦੇ ਲਈ ਜੇਕਰ ਤੁਸੀਂ ਕੋਈ ਇੰਟਰਵਿਊ ਦੇਣ ਦੇ ਲਈ ਜਾਣਾ ਹੈ, ਉਸ ਦੀ ਚਿੰਤਾ ਹੈ ਜਾਂ ਨੌਕਰੀ ਨਹੀਂ ਮਿਲ ਰਹੀ, ਕੰਮ ਧੰਦਾ ਨਹੀਂ ਮਿਲ ਰਿਹਾ, ਕਾਰੋਬਾਰ ਨਹੀਂ ਚੱਲ ਰਿਹਾ, ਇਸ ਲਈ ਤੁਸੀਂ ਘਰ ਤੋਂ ਜਦੋਂ ਨਿਕਲਣਾ ਹੈ ਉਦੋਂ ਕੋਈ ਵੀ ਗਾਂ ਦਿਸੇ ਤਾਂ ਉਸਨੂੰ ਗੁੜ ਤੇ ਰੋਟੀ ਦੋਵੇਂ ਚੀਜ਼ਾਂ ਖਵਾ ਦੇਵੋ। ਗੁੜ ਦੇ ਵਿੱਚ ਗੁੜ, ਰੋਟੀ ਦੇ ਵਿੱਚ ਗੁੜ ਰੱਖ ਕੇ ਉਸਨੂੰ ਖਵਾ ਦੇਵੋ। ਐਵੇਂ ਕਰਨ ਨਾਲ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ, ਪਰ ਕਦੇ ਵੀ ਕੁੱਤੇ ਨੂੰ ਗੁੜ ਨਹੀਂ ਖਵਾਉਣਾ ਚਾਹੀਦਾ। ਇਸ ਦੇ ਨਾਲ ਤੁਸੀਂ ਪਾਪਾਂ ਦੇ ਭਾਗੀਦਾਰ ਹੀ ਬਣੋਗੇ।
ਕਿਉਂਕਿ ਕੁੱਤੇ ਨੂੰ ਮਿੱਠੀ ਚੀਜ਼ ਖਵਾਉਣ ਨਾਲ ਉਹਦੀ ਜਿਹੜੀ ਚਮੜੀ ਦੇ ਕਈ ਤਰ੍ਹਾਂ ਦੇ ਰੋਗ ਹੋ ਜਾਂਦੇ ਨੇ, ਜਿਸ ਦੀ ਥਾਂ ਅਸੀਂ ਪੁੰਨ ਦੀ ਥਾਂ ਪਾਪ ਖੱਟ ਲੈਂਦੇ ਹਾਂ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਪੂਜਾ ਪਾਠ ਦੇ ਨਾਲ ਦਾਨ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ। ਦਾਨ ਜੇਕਰ ਕੋਈ ਕਰਦਾ ਤੇ ਕਈ ਗੁਣਾ ਫਲ ਮਿਲਦਾ। ਇੱਕ ਵਾਰ ਇੱਕ ਰਾਜਾ ਆਪਣੇ ਰੱਥ ਤੇ ਚੜ੍ਹ ਕੇ ਸਾਹਮਣੇ ਤੋਂ ਆ ਰਿਹਾ ਸੀ। ਉਹਨੂੰ ਰਸਤੇ ਦੇ ਵਿੱਚ ਇੱਕ ਵਪਾਰੀ ਦਿਸਦਾ ਤੇ ਰਾਜਾ ਰੱਥ ਤੋਂ ਉਤਰ ਕੇ ਉਹ ਜਿਹੜਾ ਵਪਾਰੀ ਸੀ ਉਹਦੇ ਕੋਲ ਚਲਾ ਜਾਂਦਾ ਤੇ ਉਹਨੂੰ ਕਹਿੰਦਾ ਕਿ ਤੂੰ ਮੈਨੂੰ ਅੱਜ ਤੋਂ ਥੋੜ੍ਹਾ ਜਿਹਾ ਦਾਨ ਦੇ ਸਕਦਾ? ਮੇਰੇ ਗੁਰੂ ਨੇ ਕਿਹਾ ਕਿ ਤੂੰ ਜੇ ਕਿਸੇ ਵੀ ਭਿਖਾਰੀ ਤੋਂ ਦਾਨ ਲੈ ਕੇ ਆਉਣਾ ਤੇ ਤੇਰੇ ਰਾਜ ਤੇ ਆਉਣ ਵਾਲਾ ਜੋ ਸੰਕਟ ਹੈ ਉਹ ਟਲ ਜਾਵੇਗਾ। ਇਹੋ ਉਪਾਅ ਮੇਰੀ ਮਦਦ ਕਰੇਗਾ, ਇਹ ਮੇਰੀ ਮਦਦ ਕਰਕੇ ਤੁਸੀਂ ਮੇਰੀ ਮਦਦ ਕਰੋ। ਰਾਜੇ ਦੀਆਂ ਉਹ ਗੱਲਾਂ ਸੁਣ ਕੇ ਉਹ ਜਿਹੜਾ ਭਿਖਾਰੀ ਸੀ ਉਹ ਬੜਾ ਹੈਰਾਨ ਹੁੰਦਾ। ਰਾਜੇ ਨੂੰ ਉਹ ਮਨ ਵਿੱਚ ਤਾਂ ਹੀ ਨਹੀਂ ਦੇ ਸਕਦਾ ਸੀ, ਤਾਂ ਉਹ ਆਪਣੀ ਝੋਲੀ 'ਚ ਹੱਥ ਮਾਰਦਾ ਤੇ ਅੱਜ ਪੁੰਨਿਆ ਦਾ ਦਿਨ ਹੋਣ ਕਰਕੇ ਅੱਜ ਸਭ ਨੇ ਉਹਨੂੰ ਬਹੁਤ ਸਾਰਾ ਗੁੜ ਦਾਨ ਕੀਤਾ ਸੀ। ਗੁੜ ਦੇ ਨਾਲ ਰਿਸ਼ਤਿਆਂ ਦੇ ਵਿੱਚ ਮਿਠਾਸ ਆਉਂਦੀ ਹੈ ਤੇ ਗੁੜ ਘਰ ਦੇ ਵਿੱਚ ਹਰ ਪਾਸੇ ਪਿਆਰ ਅਤੇ ਸਨੇਹ ਘੋਲ ਦਿੰਦਾ ਹੈ। ਗੁੜ ਦਾ ਦਾਨ ਮਨੁੱਖ ਦੇ ਜਿੰਨੇ ਵੀ ਜੋ ਕਰਮ ਹੁੰਦੇ ਨੇ ਉਹਦੇ ਮਿਠਾਸ ਤੇ ਨਿਮਰਤਾ ਲਿਆ ਦਿੰਦਾ ਹੈ। ਇਸ ਕਰਕੇ ਸਭ ਨੇ ਗੁੜ ਦਾ ਦਾਨ ਕੀਤਾ ਸੀ। ਉਹ ਜਦੋਂ ਵਿੱਚ ਝੋਲੀ ਦੇ ਵਿੱਚ ਹੱਥ ਮਾਰਦਾ ਤਾਂ ਉਸ ਨੂੰ ਗੁੜ ਦਿਸਦਾ। ਸੋਚਣ ਲੱਗਾ ਕਿ ਇੰਨਾ ਗੁੜ ਰਾਜੇ ਨੇ ਕੀ ਕਰਨਾ, ਮੈਂ ਇਹਨੂੰ ਇੰਨਾ ਗੁੜ ਕਿਉਂ ਦੇਵਾਂ? ਉਹ ਆਪਣੀ ਝੋਲੀ ਦੇ ਵਿੱਚ ਹੱਥ ਮਾਰਦਾ ਤੇ ਉਸ ਦੇ ਵਿੱਚੋਂ ਦੋ ਪੇਸੀਆਂ ਗੁੜ ਦੀਆਂ ਕੱਢ ਕੇ ਰਾਜੇ ਦੀ ਝੋਲੀ ਦੇ ਵਿੱਚ ਪਾ ਦਿੰਦਾ ਤੇ ਉਹ ਰਾਜੇ ਨੂੰ ਕਹਿੰਦਾ ਕਿ ਆ ਲੈ ਰਾਜਨ, ਮੈਂ ਤੈਨੂੰ ਗੁੜ ਦਿੱਤਾ। ਰਾਜਾ ਕੀ ਕਰਦਾ ਕਿ ਉਹ ਗੁੜ ਜਿਹੜਾ ਸੀ ਉਹਨੂੰ ਚੁੱਕ ਕੇ ਆਪਣੇ ਨਾਲ ਜਿਹੜਾ ਉਹਦਾ ਮੰਤਰੀ ਉਹਨੂੰ ਦੇ ਦਿੰਦਾ। ਰਾਜਾ ਆਪਣੇ ਮੰਤਰੀ ਨੂੰ ਕਹਿੰਦਾ ਕਿ ਜਿੰਨੇ ਗੁੜ ਦੇ ਬਰਾਬਰ ਉਹ ਇੱਕ ਛੋਟੀ ਜਿਹੀ ਪੋਟਲੀ ਵਿੱਚ ਕੁਝ ਪਾ ਕੇ ਵਪਾਰੀ ਨੂੰ ਦੇ ਦਿੰਦਾ, ਕਹਿੰਦਾ ਕਿ ਇਹਨੂੰ ਤੂੰ ਸਿੱਧਾ ਘਰ ਜਾ ਕੇ ਖੋਲ੍ਹੀਂ। ਹੁਣ ਜਦੋਂ ਭਿਖਾਰੀ ਜਦੋਂ ਸ਼ਾਮ ਦਾ ਵੇਲਾ ਸੀ ਤੇ ਉਹ ਘਰ ਪਹੁੰਚਦਾ ਤਾਂ ਉਹ ਪੂਰੀ ਗੱਲ ਆਪਣੀ ਘਰਵਾਲੀ ਨੂੰ ਦੱਸਦਾ। ਉਹਦੀ ਘਰਵਾਲੀ ਬੜੀ ਛੇਤੀ ਛੇਤੀ ਨਾਲ ਉਹ ਪੋਟਲੀ ਖੋਲ੍ਹਦੀ ਹੈ ਤਾਂ ਉਹਦੇ ਵਿੱਚ ਸੋਨੇ ਦੇ ਸਿੱਕੇ ਹੁੰਦੇ ਨੇ। ਉਹ ਪੋਟਲੀ ਖੋਲ੍ਹਣ 'ਚ ਸਮਝ ਜਾਂਦੀ ਕਿ ਰਾਜੇ ਨੂੰ ਜੋ ਅਸੀਂ ਗੁੜ ਦਿੱਤਾ ਸੀ ਉਹਦੇ ਬਰਾਬਰ ਹੀ ਸਾਨੂੰ ਸਿੱਕੇ ਦਿੱਤੇ ਨੇ। ਭਿਖਾਰੀ ਤੇ ਉਸਦੀ ਪਤਨੀ ਨੂੰ ਬੜਾ ਜ਼ਿਆਦਾ ਪਛਤਾਵਾ ਹੋਣ ਲੱਗਾ ਕਿ ਦਾਨ ਦੇਣ ਸਮੇਂ ਕਦੇ ਵੀ ਕੰਜੂਸੀ ਨਹੀਂ ਕਰਨੀ ਚਾਹੀਦੀ, ਇਹ ਸਾਡਾ ਹੀ ਨੁਕਸਾਨ ਕਰਦਾ ਹੈ। ਜੇ ਜ਼ਿਆਦਾ ਗੁੜ ਉਸ ਰਾਜੇ ਨੂੰ ਉਸ ਸਮੇਂ ਦਿੰਦਾ ਤੇ ਉਸਦੇ ਜੀਵਨ ਦੀ ਸਾਰੀ ਗਰੀਬੀ ਦੂਰ ਹੋ ਜਾਣੀ ਸੀ। ਤੇ ਇਸ ਚੀਜ਼ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਹੈ, ਆਪਾਂ ਨੂੰ ਵੀ ਦਾਨ ਕਰਦੇ ਸਮੇਂ ਕਦੇ ਵੀ ਆਪਣੇ ਹੱਥ ਨੂੰ ਟਾਈਟ ਨਹੀਂ ਕਰਨਾ ਚਾਹੀਦਾ, ਭਾਵ ਕੰਜੂਸੀ ਨਹੀਂ ਕਰਨੀ ਚਾਹੀਦੀ। ਸੰਗਤ ਜੀ, ਜੋ ਆਪਣੇ ਕੋਲ ਹੈ ਉਹ ਹਮੇਸ਼ਾ ਦੇਣ ਦੀ ਪ੍ਰਵਿਰਤੀ ਰੱਖੋ।
ਪੁੰਨ ਦਾ ਕਰਮ ਕਰੋ, ਕਈ ਗੁਣਾ ਫਲ ਮਿਲਦਾ ਹੈ। ਜ਼ਰੂਰਤਮੰਦਾਂ ਦੀ ਮਦਦ ਕਰੋ। ਹਮੇਸ਼ਾ ਜੋ ਤੁਹਾਡੇ ਕੋਲ ਹੈ ਉਸ ਨੂੰ ਵੰਡ ਛਕਣ ਵਿੱਚ ਹਮੇਸ਼ਾ ਵਿਸ਼ਵਾਸ ਰੱਖੋ, ਕਿਉਂਕਿ ਤੁਸੀਂ ਇੱਕ ਦਾਣਾ ਵੀ ਦਿੰਦੇ ਹੋ ਤਾਂ ਉਹ ਵੀ ਕਈ ਗੁਣਾ ਹੋ ਕੇ ਤੁਹਾਡੇ ਤੱਕ ਜ਼ਰੂਰ ਵਾਪਸ ਆਉਂਦਾ ਹੈ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਰਾਜਾ ਹੁੰਦਾ ਤੇ ਉਹ ਰਾਜਾ ਆਪਣੇ ਕੱਪੜਿਆਂ 'ਤੇ ਹਜ਼ਾਰਾਂ ਰੁਪਏ ਖਰਚ ਕਰਦਾ, ਪਰ ਦਾਨ ਲਈ ਉਹਦੀ ਮੁੱਠੀ ਹਮੇਸ਼ਾ ਬੰਦ ਰਹਿੰਦੀ ਸੀ। ਰਾਜ ਸਭਾ ਵਿੱਚ ਇੱਕ ਤੋਂ ਇੱਕ ਨਾਮੀ ਲੋਕ ਆਉਂਦੇ ਰਹਿੰਦੇ, ਪਰ ਉਹ ਕਦੇ ਵੀ ਕਿਸੇ ਗਰੀਬ, ਦੁਖੀ ਅਤੇ ਵਿਦਵਾਨ ਇਹਨਾਂ ਵਿੱਚੋਂ ਉੱਥੇ ਕੋਈ ਨਹੀਂ ਸੀ ਆਉਂਦਾ। ਉਹਦਾ ਕਾਰਨ ਇਹ ਸੀ ਕਿ ਉਹ ਬਿਲਕੁਲ ਕਿਸੇ ਦਾ ਸਤਿਕਾਰ ਨਹੀਂ ਸੀ ਕਰਦਾ। ਇੱਕ ਵਾਰ ਕਹਿੰਦੇ ਕਿ ਉਹਦੇ ਦੇਸ਼ ਦੇ ਵਿੱਚ ਬਹੁਤ ਸਾਰਾ ਅਕਾਲ ਪੈ ਗਿਆ। ਜਿੰਨੇ ਵੀ ਉਹਦੇ ਸੀਮਾ ਦੇ ਨਾਲ ਰਾਜ ਸਨ, ਉਹਦੇ ਨਾਲ ਲੱਗਦੇ ਪਿੰਡ ਲੋਕ ਭੁੱਖੇ ਮਰਨ ਲੱਗੇ। ਰਾਜੇ ਦੇ ਕੋਲ ਨਾਲ ਲੱਗਦੇ ਪਿੰਡਾਂ ਦੇ ਕੋਲ ਲੋਕ ਆਏ ਤੇ ਕਹਿੰਦੇ, ਅਸੀਂ ਤਾਂ ਭੁੱਖੇ ਪਿਆਸੇ ਮਰੀ ਜਾ ਰਹੇ ਹਾਂ, ਤੂੰ ਸਾਡੇ ਲਈ ਕੁਝ ਕਰ। ਰਾਜਾ ਕਹਿੰਦਾ ਕਿ ਇਹ ਤਾਂ ਰੱਬ ਦੀ ਮਾਰ ਹੈ, ਇਹਦੇ ਵਿੱਚ ਤਾਂ ਮੇਰਾ ਕੋਈ ਹੱਥ ਨਹੀਂ, ਇਹ ਤਾਂ ਰੱਬ ਹੀ ਸਾਰਾ ਕੁਝ ਕਰਦਾ ਪਿਆ ਤੇ ਰੱਬ ਹੀ ਤੁਹਾਡਾ ਗੁਨਾਹਗਾਰ ਹੋਇਆ। ਲੋਕਾਂ ਨੇ ਕਿਹਾ, ਰਾਜਾ ਤੇਰੇ ਭੰਡਾਰ ਭਰੇ ਪਏ ਨੇ ਤੇ ਸਾਡੀ ਮਦਦ ਕਰ। ਜੇ ਤੂੰ ਸਾਡੀ ਮਦਦ ਕਰੇਂਗਾ ਤੇ ਤੈਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ। ਤੂੰ ਸਾਡੇ ਮਾੜੇ ਸਮੇਂ ਦੇ ਵਿੱਚ ਸਾਡੀ ਮਦਦ ਕੀਤੀ ਸੀ। ਰਾਜਾ ਕਹਿੰਦਾ ਕਿ ਜੇ ਮੈਂ ਤੁਹਾਡੀ ਮਦਦ ਕਰਦਾ ਤੇ ਆਪ ਕੰਗਾਲ ਹੋ ਗਿਆ। ਫਿਰ ਇਹ ਸੁਣ ਕੇ ਸਾਰੇ ਜਾਣੇ ਉੱਥੋਂ ਨਿਰਾਸ਼ ਹੋ ਕੇ ਚਲੇ ਗਏ। ਕੁਝ ਦਿਨਾਂ ਬਾਅਦ ਫਿਰ ਰਾਜੇ ਕੋਲ ਪਹੁੰਚੇ। ਰਾਜੇ ਅੱਗੇ ਪੁਕਾਰ ਕੀਤੀ ਕਿ ਰਾਜਾ ਜੀ ਸਾਡੀ ਸੁਣੋ, ਸਾਨੂੰ ਕੁਝ ਜ਼ਿਆਦਾ ਨਹੀਂ, ਥੋੜ੍ਹਾ ਬਹੁਤ ਹੀ ਦੇ ਦਿਓ, 10,000 ਸਾਨੂੰ ਦੇ ਦਿਓ, ਇਹਦੇ ਨਾਲ ਸਾਡਾ ਜੋ ਪੇਟ ਹੈ ਉਹ ਭਰ ਜਾਵੇਗਾ। ਰਾਜਾ ਕਹਿੰਦਾ ਕਿ 10,000 ਇੰਨੇ ਜ਼ਿਆਦਾ ਪੈਸੇ, ਜੇ ਤੁਸੀਂ ਘੱਟ ਮੰਗਦੇ ਤਾਂ ਮੈਂ ਵੀ ਦੇ ਦਿੰਦਾ, ਇੰਨਾ ਜ਼ਿਆਦਾ ਮੈਨੂੰ ਤੁਹਾਨੂੰ ਦੇ ਕੇ ਕੀ ਫਾਇਦਾ ਹੋਵੇਗਾ। ਇੱਕ ਮਨੁੱਖ ਕਹਿੰਦਾ ਕਿ ਤੁਹਾਨੂੰ ਰੱਬ ਨੇ ਲੱਖਾਂ ਰੁਪਏ ਦਿੱਤੇ ਨੇ, ਤੁਹਾਡਾ ਭੰਡਾਰ ਭਰਿਆ ਪਿਆ, ਜੇ ਤੁਸੀਂ ਉਹਦੇ ਵਿੱਚੋਂ ਇੱਕ ਕੌਲੀ ਵੀ ਦੇਵੋਗੇ ਤਾਂ ਤੁਹਾਨੂੰ ਕੀ ਨੁਕਸਾਨ ਹੋਵੇਗਾ। ਰਾਜਾ ਕਹਿੰਦਾ ਕਿ ਮੇਰੇ ਕੋਲ ਭਾਵੇਂ ਕਿੰਨਾ ਵੀ ਧਨ ਹੋਵੇ, ਮੈਂ ਨਹੀਂ ਦੇਵਾਂਗਾ। ਰਾਜੇ ਨੂੰ ਬੜਾ ਜ਼ਿਆਦਾ ਗੁੱਸਾ ਆਇਆ ਤੇ ਕਿਹਾ ਕਿ ਤੁਸੀਂ ਖੁਦ ਭਿਖਾਰੀ ਹੋ ਤੇ ਮੈਨੂੰ ਆ ਕੇ ਤੁਸੀਂ ਉਪਦੇਸ਼ ਦਿੰਦੇ ਹੋ। ਥੋੜ੍ਹੇ ਸਮੇਂ ਦੇ ਬਾਅਦ ਇੱਕ ਬੁੱਢਾ ਜਿਹਾ ਬਾਬਾ ਆ ਗਿਆ ਤੇ ਰਾਜੇ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਤੂੰ ਸਭ ਦੀਆਂ ਪੂਰੀਆਂ ਇੱਛਾਵਾਂ ਕਰਦਾ। ਇਹ ਸੁਣ ਕੇ ਰਾਜਾ ਬੜਾ ਖੁਸ਼ ਹੋਇਆ। ਰਾਜਾ ਕਹਿੰਦਾ ਕਿ ਤੁਸੀਂ ਵੀ ਮੰਗਣ ਆਏ ਹੋ। ਉਹ ਬਾਬਾ ਕਹਿੰਦਾ ਕਿ ਮੇਰੀ ਭਿਕਸ਼ਾ ਦਾ ਇੱਕ ਨਿਯਮ ਹੈ, ਮੈਂ ਪਹਿਲੇ ਦਿਨ ਤੋਂ ਜੋ ਲੈਂਦਾ ਦੂਸਰੇ ਦਿਨ ਉਹਦਾ ਦੁੱਗਣਾ, ਇਸ ਤਰ੍ਹਾਂ ਪ੍ਰਤੀ ਦਿਨ ਦੁੱਗਣਾ ਲੈਂਦਾ ਜਾਂਦਾ ਹਾਂ। ਭਿਕਸ਼ਾ ਲੈਣ ਦਾ ਇਹ ਮੇਰਾ ਤਰੀਕਾ ਹੈ।
ਰਾਜਾ ਕਹਿੰਦਾ ਕਿ ਮੈਂ ਸਮਝ ਗਿਆ, ਪਰ ਪਹਿਲੇ ਦਿਨ ਕਿੰਨਾ ਲਓਗੇ? ਇਹ ਅਸਲੀ ਗੱਲ ਹੈ। ਜੇ 2-4 ਰੁਪਏ 'ਚ ਤੁਹਾਡਾ ਢਿੱਡ ਭਰਦਾ ਤਾਂ ਠੀਕ ਹੈ, ਜੇ ਤੁਸੀਂ 20 ਜਾਂ 50 ਮੋਹਰਾਂ ਮੰਗਣ ਲੱਗ ਪਏ ਤਾਂ ਬੜੀ ਵੱਡੀ ਰਕਮ ਹੋ ਜਾਏਗੀ। ਬਾਬਾ ਮੁਸਕਰਾਉਂਦੇ ਹੋਏ ਕਹਿਣ ਲੱਗੇ ਕਿ ਮੈਂ ਇੰਨਾ ਲਾਲਚੀ ਨਹੀਂ, ਮੈਨੂੰ 1 ਰੁਪਇਆ ਦੇ ਕੇ। ਇਹ ਗੱਲ ਸੁਣ ਕੇ ਸਾਰਿਆਂ ਦੇ ਵਿੱਚ ਜਾਨ ਹੀ ਜਾਨ ਗਈ। ਰਾਜੇ ਨੇ ਹੁਕਮ ਦਿੱਤਾ ਕਿ ਇਸ ਬਾਬੇ ਨੂੰ 20 ਦਿਨ ਦੇ ਅਨੁਸਾਰ ਜੋ ਭਿਕਸ਼ਾ ਹੈ ਉਹ ਦਿੱਤੀ ਜਾਵੇ। ਬਾਬਾ ਫਿਰ ਉੱਥੋਂ ਚਲਾ ਗਿਆ। ਹਰ ਦਿਨ ਉਸ ਬਾਬੇ ਨੂੰ ਨਿਯਮਾਂ ਅਨੁਸਾਰ ਭਿਕਸ਼ਾ ਦਿੱਤੀ ਜਾਣ ਲੱਗੀ। ਇਸ ਤਰ੍ਹਾਂ ਫਿਰ 10 ਦਿਨ ਬੀਤ ਗਏ ਤੇ ਫਿਰ ਭਿਕਸ਼ਾ ਦੇਣ ਵਾਲੇ ਦਾ ਹਿਸਾਬ ਕਿਤਾਬ ਲਾਇਆ ਤਾਂ ਫਿਰ ਦੇਖਿਆ ਕਿ ਕਾਫੀ ਜ਼ਿਆਦਾ ਧਨ ਨਿਕਲਦਾ ਜਾ ਰਿਹਾ। ਇਹ ਦੇਖ ਕੇ ਉਸ ਨੂੰ ਉਲਝਣ ਜਿਹੀ ਮਹਿਸੂਸ ਹੋਣ ਲੱਗੀ ਤੇ ਮੰਤਰੀ ਕਹਿੰਦਾ ਕਿ ਹੁਣ ਕੀਤਾ ਕੀ ਜਾ ਸਕਦਾ। ਹੁਣ ਜਿਹੜਾ ਉੱਥੇ ਹਿਸਾਬ ਕਿਤਾਬ ਕਰਦਾ ਸੀ, ਉਹ ਮੰਤਰੀ ਨੂੰ ਕਹਿੰਦਾ ਕਿ ਤੂੰ ਪੂਰਾ ਹਿਸਾਬ ਕਿਤਾਬ ਕਰ। ਮੰਤਰੀ ਨੇ ਪੁੱਛਿਆ ਕਿ ਕੁੱਲ ਮਿਲਾ ਕੇ ਕਿੰਨਾ ਹੋਇਆ? ਉਹ ਕਹਿੰਦਾ ਕਿ 48,000। ਮੰਤਰੀ ਕਹਿੰਦਾ, ਤੂੰ ਮਜ਼ਾਕ ਕਰਦਾ ਪਿਆ ਕਿ ਉਹ ਬਾਬੇ ਨੇ ਇੰਨੇ ਪੈਸੇ ਲੈ ਗਿਆ? ਉਹ ਰਾਜੇ ਕੋਲ ਗਏ ਤੇ ਰਾਜੇ ਨੇ ਪੁੱਛਿਆ, ਕੀ ਗੱਲ ਹੈ? ਮੰਤਰੀ ਕਹਿੰਦਾ ਕਿ ਰਾਜਾ ਜੀ, ਰਾਜ ਕੋਸ਼ ਖਾਲੀ ਹੋ ਜਾ ਰਿਹਾ। ਰਾਜਾ ਕਹਿੰਦਾ, ਉਹ ਕਿਵੇਂ? ਮੰਤਰੀ ਕਹਿੰਦਾ ਕਿ ਤੁਸੀਂ ਉਸ ਬਾਬੇ ਨੂੰ ਭਿਕਸ਼ਾ ਦੇਣ ਦਾ ਹੁਕਮ ਦਿੱਤਾ ਸੀ, ਪਰ ਪਤਾ ਚੱਲਿਆ ਕਿ ਉਸਨੇ ਰਾਜਕੋਸ਼ ਵਿੱਚ 10 ਲੱਖ ਕੁ ਮੋਹਰਾਂ ਲੈ ਲਈਆਂ ਨੇ। ਰਾਜਾ ਕਹਿੰਦਾ ਕਿ ਮੈਂ ਇੰਨਾ ਧਨ ਦੇਣ ਦਾ ਆਦੇਸ਼ ਦਿੱਤਾ ਹੀ ਨਹੀਂ ਸੀ। ਤਾਂ ਲੋਕ ਬਾਬੇ ਨੂੰ ਬੁਲਾਉਣ ਲਈ ਭੱਜ ਗਏ। ਤਾਂ ਰਾਜੇ ਨੇ ਕਿਹਾ ਕਿ ਮੈਨੂੰ ਮਾਫ ਕਰ ਦਿਓ, ਮੇਰੇ ਲਈ ਕੋਈ ਸਮਝੌਤਾ ਕਰ ਲਵੋ। ਤਾਂ ਬਾਬੇ ਨੇ ਕਿਹਾ ਕਿ ਤੇਰੇ ਕੋਲ ਲੋਕ ਮਦਦ ਮੰਗਣ ਲਈ ਆਏ, ਪਰ ਤੂੰ ਮਦਦ ਨਹੀਂ ਕੀਤੀ, ਇਸ ਲਈ ਮੈਨੂੰ ਇਹ ਕੁਝ ਕਰਨਾ ਪਿਆ। ਮੈਂ ਤੇਰੀ ਰਕਮ ਵਿੱਚ 1000 ਉਹਨਾਂ ਲੋਕਾਂ ਨੂੰ ਦੇ ਕੇ ਆਇਆ ਤੇ ਬਾਕੀ ਪੈਸੇ ਤੈਨੂੰ ਵਾਪਸ ਕਰ ਰਿਹਾ ਹਾਂ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਜਿੰਨਾ ਚਿਰ ਤੂੰ ਮੁੱਠੀ ਬੰਦ ਰੱਖੇਗਾ, ਓਨਾ ਹੀ ਸਾਰਾ ਕੁਝ ਤੇਰੇ ਕੋਲੋਂ ਖਿਸਕਦਾ ਜਾਏਗਾ। ਤਾਂ ਰਾਜੇ ਨੇ ਉਸ ਤੋਂ ਮਾਫੀ ਮੰਗੀ ਤੇ ਬਾਬਾ ਜੀ ਉੱਥੋਂ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।